ਜਿਹੜਾ ਬਿਜ਼ਨਸ ਸੀਗਾ ਪਟਿਆਲੇ ਦਾ, ਉਹ ਉੱਚੀ ਥਾਂ ਸੀ। ਉਹ ਉੱਚੀ ਥਾਂ ਤਾਂ ਰੱਖੀ ਗਈ ਸੀ ਤਾਂ ਕਿ ਜਿਹੜੀ ਆਸ-ਪਾਸ ਦੀ ਰਿਵਰ ਹੈ, ਉਹਦਾ ਪਾਣੀ ਜਿਹੜਾ ਹੈਗਾ, ਉਹਦੇ ਪਾਣੀ ਦੇ ਨਾਲ ਵਿੱਚ ਇਨਕਰੋਚਮੈਂਟ ਦੇ ਵਿੱਚ ਵੀ ਸੀਗੀਆਂ, ਬਹੁਤ ਸਾਰੇ ਅ, ਲੋਕ ਇੱਥੇ ਆਉਂਦੇ ਸੀ। ਇੱਥੇ ਹੈਗੀ ਉਹ ਰਾਜਮਾਤਾ ਮਹਿੰਦਰ ਕੌਰ ਦੀ ਜਿਹੜੀ ਸਮਾਧ ਹੈਗੀ, ਜੋ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੇ ਉਹਨਾਂ ਦੇ ਜਦੋਂ ਉਹਨਾਂ ਦੀ ਸੀਗੇ ਤੋਂ ਵੈਜ ਸੀਗੇ। ਉਹਨਾਂ ਤੋਂ ਬਾਅਦ ਸਤਾਰਾਂ ਸੌ ਪੈਂਹਠ ਤੇ ਉਹ ਤੁਸੀਂ ਆਪਣੇ ਅਹ, ਅਹ, ਜੋ ਵੀ ਹੋਵੇਗਾ ਉਹ ਤੁਸੀਂ ਪੇ ਕਰ ਸਕਦੇ ਹੈਗੇ ਹੋ ਤੇ
ਠੀਕ ਹੈ ਜੀ, ਇੱਕ ਨਾਮ ਸ਼ੀਸ਼ ਮਹਿਲ, ਸੌਰੀ।
ਜਿਹੜੇ ਲੋਕ ਕਿਲ੍ਹੇ ਦੇ ਨੇੜੇ ਨੇ, ਉਹ ਆਪਣੀ ਸੁਸਾਇਟੀ ਦੇ ਸਿਸਟਮ ਵਿੱਚ ਸਭ ਤੋਂ ਨੀਵੇਂ ਨੇ ਤੇ ਜਿਹੜੇ ਅਫੋਰਡ ਕਰ ਸਕਦੇ
ਸਰ, ਇਹ ਜਿਹੜੀ ਹੈਰੀਟੇਜ ਵਾਕ ਹੈ, ਇਹਦੇ ਬਾਰੇ ਦੱਸ।
ਅ, ਮੈਂ ਰਵੀ ਸਿੰਘ ਆਹਲੂਵਾਲੀਆ, ਸੀਈਓ ਫਾਊਂਡਰ ਪਟਿਆਲਾ ਫਾਊਂਡੇਸ਼ਨ। ਸਾਡਾ ਆਈ ਹੈਰੀਟੇਜ ਪ੍ਰੋਜੈਕਟ ਹੈ, ਜਿਹਦੇ ਅੰਤਰਗਤ ਅਸੀਂ ਅੱਜ ਇਹ ਪਟਿਆਲਾ ਹੈਰੀਟੇਜ ਵਾਕ ਕਰ ਰਹੇ ਹੈਗੇ ਹਾਂ। ਇਹ ਇੱਕ ਸੌ ਇਕਹੱਤਰਵਾਂ ਹੈਰੀਟੇਜ ਵਾਕ ਹੈ, ਜੋ ਅਸੀਂ ਪਟਿਆਲਾ ਹੈਰੀਟੇਜ ਫੈਸਟੀਵਲ ਦੋ ਹਜ਼ਾਰ ਪੱਚੀ ਦੇ ਅੰਤਰਗਤ ਕਰ ਰਹੇ ਹੈਗੇ।
ਇਹਦੇ ਵਿੱਚ ਮਤਲਬ ਕਿ ਬੱਚਿਆਂ ਨੂੰ ਕਿਸ
ਅਸੀਂ ਇਹਦੇ ਵਿੱਚ ਜਿਹੜੀ ਇਹ ਡਾਕੂਮੈਂਟ ਕੀਤੀ ਗਈ ਹੈ ਹੈਰੀਟੇਜ ਵਾਕ, ਉਹ ਸ਼ਾਹੀ ਸਮਾਧਾਂ ਤੋਂ ਚ- ਤੁਰ ਕੇ ਅਸੀਂ ਨੌਂ ਪੌਜ਼ ਪੁਆਇੰਟਸ ਨੇ, ਅਸੀਂ ਕਲਮੀਨੇਟ ਕਰਦੇ ਹੈਗੇ ਹਾਂ ਕਿਲਾ ਮੁਬਾਰਕ ਦੇ ਵਿੱਚ ਤੇ ਅਸੀਂ ਕੋਸ਼ਿਸ਼ ਕਰਦੇ ਹੈਗੇ ਹਾਂ ਕਿ ਜਿਹੜਾ ਦੋ ਸੌ ਸੱਠ ਸਾਲ ਪੁਰਾਣਾ ਆਰਕੀਟੈਕਚਰ ਹੈਗਾ, ਅਸੀਂ ਉਹ ਆਪਣੇ ਯੰਗ ਜਨਰੇਸ਼ਨਸ ਨੂੰ ਦਿਖਾਈਏ ਤਾਂ ਕਿ ਉਹ ਰੈਕਗਨਾਈਜ਼ ਕਰ ਸਕਣ ਤੇ ਆਪਣਾ ਆਪਣੀ ਹੈਰੀਟੇਜ ਨੂੰ ਰੈਕਗਨਾਈਜ਼ ਕਰ ਸਕੀਏ। ਤੇ ਬਾਰਾਂ ਫਰਵਰੀ ਸ- ਅ, ਦੋ ਹਜ਼ਾਰ ਪੱਚੀ ਨੂੰ ਦੋ ਸੌ ਬਾਹਠਵਾਂ ਬਰਥਡੇ ਸੀਗਾ ਪਟਿਆਲੇ ਦਾ ਤੇ ਅੱਜ ਅਸੀਂ ਉਹਦਾ ਬਰਥਡੇ ਵੀ ਸੈਲੀਬ੍ਰੇਟ ਕਰ ਰਹੇ ਹੈਗੇ ਹਾਂ ਇਸ ਹੈਰੀਟੇਜ ਵਾਕ ਦੇ ਨਾਲ।